ਫਗਵਾੜਾ ਦੇ ਗੁਜਰਾਤੀ ਸਮਾਜ ਵੱਲੋਂ ਯੋਗ ਮਾਤਾ ਮੰਦਿਰ ਖੇੜਾ ਰੋਡ ਵਿਖੇ ਮੰਦਰ ਦੇ ਨਿਰਮਾਣ ਕਾਰਜ ਹੋਇਆ ਸ਼ੁਰੂ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ, ਰਮੇਸ਼ ਕੁਮਾਰ ਗੁਜਰਾਤੀ ਪ੍ਰਧਾਨ ਹੈਗਾ ਜੀ।
ਹਾਂਜੀ।
ਤੇ ਯੋਗ ਮਾਤਾ ਮੰਦਿਰ ਦਾ ਨੀਂਹ ਪੱਥਰ ਰੱਖਿਆ ਹੈਗਾ ਤੇ ਮੇਰੇ ਅਸ਼ੋਕ ਭਾਜੀ ਉਹਨਾਂ ਨੇ, ਜੂਸ ਵਾਲਿਆਂ ਨੇ 1000 ਇੱਟਾਂ ਦਾਨ ਕੀਤੀਆਂ ਹੈਗੀਆਂ। ਤੇ ਮੈਂ ਹੋਰ ਦਾਨੀ ਸੱਜਣਾ ਨੂੰ ਕਹਿੰਦਾ, ਮਹਾਮਾਈ ਦੇ ਚਰਨਾਂ ਵਿੱਚ ਜੋ ਵੀ ਆਪਣੀ ਸ਼ਰਧਾ ਨਾਲ ਦਾਨ ਦੇਣ, ਸੀਮਟ, ਇੱਟਾਂ, ਮਹਾਮਾਈ ਉਹਨਾਂ ਦਾ ਭਲਾ ਕਰੂ ਤੇ ਉਹਨਾਂ ਦੇ ਦੁੱਖ ਦੂਰ ਕਰੂ, ਬਾਲ ਬੱਚਿਆਂ ਨੂੰ ਉਹਨਾਂ ਨੂੰ ਸੁੱਖ ਸ਼ਾਂਤੀ ਦਊ।
ਇਹ ਕਿਹੜੀ ਜਗ੍ਹਾ ਤੇ ਮੰਦਿਰ ਤਿਆਰ ਹੋ ਰਿਹਾ?
ਇਹ ਮੰਦਿਰ ਹੈ ਆਪਣਾ ਗੁਰੂ ਨਾਨਕਪੁਰਾ, ਗਲੀ ਨੰਬਰ 3, ਲਾਈਨ ਵਾਲੇ ਪਾਸੇ। ਤੇ ਮਹਾਮਾਈ ਉਹਨਾਂ ਨੂੰ ਰਾਜੀ ਰੱਖੇ ਸਾਰਿਆਂ ਨੂੰ, ਤੇ ਜੋ ਵੀ ਉਹਨਾਂ ਨੂੰ ਮਦਦ ਦੇਣ ਮਹਾਮਾਈ ਦੇ ਚਰਨਾਂ 'ਚ, ਉਹਨਾਂ ਨੂੰ ਮਹਾਮਾਈ ਸੁੱਖ ਸ਼ਾਂਤੀ ਦੇਣ, ਮਹਾਮਾਈ ਉਹਨਾਂ ਨੂੰ ਰਾਜੀ ਰੱਖਣ, ਉਹਨਾਂ ਦੇ
ਜੈਕਾਰਾ ਚਿੰਤਪੁਰਨੀ ਮਾਤਾ, ਬੋਲ ਸੱਚੇ ਦਰਬਾਰ
ਦੀ ਜੈ।
ਮੈਂ ਅਸ਼ੋਕ ਕੁਮਾਰ ਜੂਸ ਵਾਲਾ, ਸਾਡੇ ਨਾਲ ਚੰਦਰ ਮੋਹਨ ਕਾਲਾ ਜੀ ਜੂਸ ਵਾਲੇ ਹੈਗੇ ਆ। ਤੇ ਅਸੀਂ ਇੱਥੇ ਮੰਦਿਰ ਬਣਾ ਰਹੇ, ਗੁਜਰਾਤੀ ਭਾਈਚਾਰੇ ਨੇ ਮੰਦਿਰ ਬਣਾਉਣਾ, ਮਾਤਾ ਰਾਣੀ ਦੇ ਮੰਦਿਰ ਬਣਾ ਰਹੇ ਆ, ਆ ਰੇਲਵੇ ਫਾਟਕ ਦੇ ਖੇੜਾ ਰੋਡ ਤੇ। ਤੇ ਅਸੀਂ ਕਹਿੰਦੇ ਸਾਨੂੰ ਥੋੜ੍ਹੀ ਜਿਹੀ ਬਹੁਤੀ ਮਦਦ ਦੀ ਕੋਈ ਪਰਚੀ ਕਟਾ ਦਿਓ, ਤੇ ਮੈਂ ਉਹਨਾਂ ਨੂੰ ਕਿਹਾ ਅਸੀਂ 1000 ਇੱਟ ਤੁਹਾਨੂੰ ਦੇ ਦਿੰਦੇ ਆ, ਜਿਹੜੀ ਕਿ ਮੌਜੂਦਾ ਹਾਲਤ 'ਚ ਆ ਕੇ ਇੱਟ 1000 ਇੱਥੇ ਉਤਰਵਾ ਦਿੱਤੀ ਆ। ਮੰਦਿਰ ਦੇ ਵਿੱਚ ਇੱਟਾਂ ਦੇਣੀਆਂ ਸਭ ਤੋਂ ਭਲੇ ਦਾ ਕੰਮ ਆ ਵੀ ਜਿਹੜੇ ਨੀਹਾਂ ਦੇ ਵਿੱਚ ਆਪਣੇ ਨੇਕ ਕਮਾਈ 'ਚੋਂ ਅਸੀਂ ਕੱਢ ਕੇ ਪੈਸੇ ਦਿੱਤੇ ਆ, ਉਹ ਗੁਜਰਾਤੀ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਵਧੀਆ ਕੰਮ ਉਹ ਕਰ ਰਹੇ ਆ। ਇਸ ਤਰ੍ਹਾਂ ਲੋਕੀ ਹਰ ਕੋਈ ਬੰਦਾ ਭਲੇ ਕੰਮ ਕਰੀ ਜਾਏ ਤਾਂ ਮੰਦਿਰ ਬਣੀ ਜਾਣ, ਸਨਾਤਨ ਧਰਮ ਨੂੰ ਜਿਹੜਾ ਇੱਕ ਵਿਕਾਸ ਦੇ ਉਹ ਇੱਕ ਪੁਰਜ਼ੋਰ ਜ਼ੋਰ ਮਿਲਦਾ।
ਇਹ ਕਿਸ ਰੋਡ ਦੇ ਉੱਪਰ ਮੰਦਿਰ ਬਣ ਰਿਹਾ ਜੀ?
ਇਹ ਮੰਦਰ ਜੀ ਬਣਿਆ ਹੈਗਾ ਖੇੜਾ ਰੋਡ ਤੋਂ ਜਿਹੜਾ ਫਾਟਕ ਪੈਂਦਾ ਨਾ, ਰੇਲਵੇ ਫਾਟਕ ਖੇੜਾ ਰੋਡ, ਗਲੀ ਨੰਬਰ 3 ਨੰਬਰ ਗੁਰੂ ਨਾਨਕਪੁਰ ਦੇ ਬਾਹਰ ਬਣਿਆ ਹੈਗਾ। ਇੱਥੇ ਹਮੇਸ਼ਾ ਜਗਰਾਤਾ ਹੁੰਦਾ ਵਾ, ਜਗ੍ਹਾ ਬਹੁਤ ਖੁੱਲੀ ਆ। ਉਹਨਾਂ ਨੇ ਵਧੀਆ ਉਪਰਾਲਾ ਕੀਤਾ ਜਿਹੜਾ ਇੱਥੇ ਜਗ੍ਹਾ ਲੈ ਕੇ ਮੰਦਰ ਮਾਤਾ ਰਾਣੀ ਦੇ ਬਣਾ ਰਹੇ ਆ।
ਤੇ ਜਗ੍ਹਾ ਕਿਹਦੀ ਹੈ, ਕੁਝ ਪਤਾ ਚੱਲਿਆ?
ਜਗ੍ਹਾ ਇਹ ਗੁਜਰਾਤੀ ਭਾਈਚਾਰੇ ਨੇ ਖਰੀਦੀ ਆ, ਸਾਂਝੀ ਖਰੀਦ ਕੇ ਸਾਂਝਾ ਮੋਰਚਾ ਬਣਾ ਰਹੇ ਆ। ਤੇ ਅਸੀਂ ਉਹਨਾਂ ਨੂੰ ਤੇ ਆਹ ਪ੍ਰਧਾਨ ਆ ਗਿਆ ਹੈਗਾ ਜਿਹੜਾ।